ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੋਲ ਗਮਾਲਾ ਸਾਹਿਬ ਸਜਾਉਣਾ ਸਿਖਾਵਾਂਗੇ ਕਿ ਜਿਹੜਾ ਆਪਣਾ ਬੇਸ ਹੈ ਉਹ ਛੇ ਮੀਟਰ ਹੈ ਜੀ, ਕਿ ਉਹਦੇ ਉੱਪਰ ਜਿਹੜਾ ਇਹ ਆਪਾਂ ਗਮਾਲਾ ਸਾਹਿਬ ਸਜਾ ਰਹੇ ਹਾਂ, ਇਹ ਜਿਹੜੀ ਆਪਣੀ Pagg ਹੁੰਦੀ ਹੈ ਸਾਉਣ ਵੱਜੀ ਹੋਈ, ਉਹ ਹੈਗੀ ਨੌ ਮੀਟਰ ਸਾਈਜ਼ ਹੈ, ਫੁੱਲ ਵੋਇਲ ਕੱਪੜਾ ਹੈ। ਕਿ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ ਜੀ, ਉਹ ਆਪਾਂ ਸਿਰ ਨੂੰ ਲੁਕੋ ਲੈਣਾ ਪਹਿਲਾਂ ਸਾਰੇ ਨੂੰ, ਉਸ ਤੋਂ ਬਾਅਦ ਮੱਥੇ ਕੋਲ ਜਿਹੜਾ ਆਪਾਂ ਲੜ ਕੱਸ ਕੇ ਲਿਆਉਣਾ ਹੈਗਾ ਕਿ ਆਪਾਂ ਖੱਲੇ ਕੋ ਕੋਈ ਵੀ ਵਲ ਨਹੀਂ ਰਹਿਣ ਦੇਣਾ ਗਾ, ਸਾਫ਼ ਕਰਕੇ ਲਗਾ ਲੈਣਾ। ਕਿ ਆਪਾਂ ਜਦ ਇਹਦੇ 'ਚ ਪੂਣੀ ਆਪਣੀ ਨਾਲ ਨਾਲ ਹੁੰਦੀ ਹੈ, ਆਪਾਂ ਪਹਿਲਾਂ ਪੂਣੀ ਨਹੀਂ ਕਰਨੀ ਹੁੰਦੀ। ਪੂਣੀ ਆਪਾਂ ਜਿਹੜੀ ਕਰਨੀ ਹੈਗੀ, ਆਪਾਂ ਦੋਨੇ ਲੜਾਂ ਨੂੰ ਫੜ ਲੈਣਾ ਹੈਗਾ, ਉਸ ਤੋਂ ਬਾਅਦ ਸਾਫ਼ ਕਰਕੇ ਆਉਣਾ ਹੈਗਾ। ਪਤਲਾ ਕਰਕੇ ਆਪਾਂ ਖੱਲੇ ਖੱਲੇ ਵਾਲੇ ਪਾਸੇ ਕੋ ਪਤਲਾ ਹੋਣਾ ਚਾਹੀਦਾ ਹੈ। ਉਹ ਜਿਹੜਾ ਵੀ ਮੋਟਾ ਕੱਪੜਾ ਹੈ ਉਹ ਉੱਪਰ ਰਹਿ ਜੇ, ਕੋਈ ਚੱਕਰ ਨਹੀਂ, ਆਪਾਂ ਪਤਲਾ ਕਰਕੇ ਲਗਾ ਲੈਣਾ ਹੈ ਜੀ। ਕਿ ਇਸੇ ਤਰੀਕੇ ਨਾਲ ਹੀ ਆਪਾਂ ਅਗਲਾ ਲੜ ਵੀ ਲੈ ਕੇ ਜਾਣਾ ਹੈ। ਆਪਾਂ ਧਿਆਨ ਰੱਖਣਾ ਵੀ ਜਿਹੜਾ ਆਪਣਾ ਪਿਛਲਾ ਪਾਸਾ ਹੈ ਉੱਥੇ ਆਪਣਾ ਕੋਈ ਵਲ ਨਾ ਹੋਵੇ। ਅਗਲਾ ਲੜ ਵੀ ਆਪਾਂ ਇੱਦਾਂ ਹੀ ਲਗਾ ਲੈਣਾ ਹੈ, ਪਹਿਲਾਂ ਦੋਨੇ ਲੜਾਂ ਨੂੰ ਜੋੜ ਕੇ, ਉਸ ਤੋਂ ਬਾਅਦ ਹੌਲੇ ਹੌਲੇ ਕਰਕੇ ਇਹਨੂੰ ਪਤਲਾ ਕਰ ਗਿਆ ਕਿ ਸਫਾਈ ਹੁੰਦੀ ਰਹਿੰਦੀ ਹੈ, ਇਹਦੇ ਨਾਲ ਹੀ ਪੂਣੀ ਹੋ ਜਾਂਦੀ ਹੈ। ਕਿ ਜਿਹੜਾ ਆਪਣਾ ਇਹ ਕੱਪੜਾ ਰਹੂ ਥੋੜ੍ਹਾ ਮੋਟਾ, ਇਹ ਤੀਜੇ ਲੜ 'ਚ ਇਹ ਰਹਿੰਦਾ ਹੁੰਦਾ, ਇਹਨੂੰ ਆਪਾਂ ਕਿਰਾਂ ਬਾਹਰ ਹੀ ਛੱਡ ਲਾਂਗੇ। ਜੇ ਵਿੱਚ ਆਪਾਂ ਲਾਉਣੇ ਆ ਫਿਰ ਇਹ ਮੋਟਾ ਹੋ ਜਾਂਦਾ ਕੱਪੜਾ, ਕਿ ਸ਼ੇਪ ਨਹੀਂ ਬਣ ਗਈ। ਇੱਦਾਂ ਪਤਲਾ ਕਰਕੇ ਆਪਾਂ ਲਗਾ ਲੈਣਾ ਹੈ ਜੀ। ਕਿ ਇੱਦਾਂ ਜਿਹੜਾ ਆਪਾਂ ਕੱਪੜਾ ਬਾਹਰ ਛੱਡਿਆ ਸੀ ਉਹਨੂੰ ਵਿੱਚ ਪਾ ਲੈਣਾ ਹੈਗਾ, ਇੱਦਾਂ ਸਾਫ਼ ਕਰ ਲੈਣਾ। ਕਿਉਂਕਿ ਬਾਅਦ ਅਗਲਾ ਲੜ ਜਦੋਂ ਆਪਾਂ ਲਗਾਉਣਾ ਪਹਿਲਾਂ ਉਹਦੇ ਲਈ ਵੀ ਆਪਾਂ ਪੂਣੀ ਬਣਾਉਣੀ ਹੈਗੀ। ਦੋਨੇ ਲੜਾਂ ਨੂੰ ਲਿਆ ਕੇ ਇੱਕ ਦੂਜੇ ਨਾਲ ਜੋੜ ਕੇ ਉਹ ਬਾਅਦ ਸਾਫ਼ ਕਰ ਗਏ ਉਹ ਹੌਲੇ ਹੌਲੇ, ਕਿ ਅਖੀਰ ਕੇ ਜਦੋਂ ਥੋੜ੍ਹਾ ਜਿਹਾ ਪੱਲਾ ਰਹਿ ਜੇ ਉਹਨੂੰ ਹੱਥ ਦੀ ਮਦਦ ਨਾਲ ਕੱਸ ਕੇ ਲਿਆਓ, ਕਿ ਇੱਦਾਂ ਲਿਆ ਕੇ ਲਗਾ ਲਓ। ਕਿ ਇਹਦੇ ਵਿੱਚ ਜਿਹੜੇ ਵਲ ਆ ਇਹ ਵੀ ਨਾਲ ਨਾਲ ਆਪ ਹੀ ਪੈ ਜਾਣਗੇ ਹੈਗੇ ਜਦੋਂ ਆਪਾਂ ਪੂਣੀ ਸਾਫ਼ ਕਰਕੇ ਲਾਉਣੇ ਹੈਗੇ। ਜੇ ਆਪਾਂ ਪੂਣੀ ਸਹੀ ਨਹੀਂ ਕਰ ਗਏ, ਆਪਣੀ ਸ਼ੇਪ ਨਹੀਂ ਸਹੀ ਆਉਣੀ ਗੀ। ਵਿੱਚ ਕਈ ਵਾਰੀ ਮੋਟਾ ਹੋ ਜਾਂਦਾ ਕਿਸੇ ਥਾਂ ਕੋ ਗਮਾਲਾ ਸਾਹਿਬ, ਉਹ ਇਹਦਾ ਕਰਕੇ ਹੀ ਆਉਂਦਾ ਵੀ ਪੂਣੀ ਨਹੀਂ ਆਪਣੀ ਜਿਹੜੀ ਸਹੀ ਹੁੰਦੀ ਗੀ। ਹੁਣ ਅਗਲਾ ਲੜ ਵੀ ਜਿਹੜਾ ਆਪਾਂ ਤਿਆਰ ਕਰਨਾ, ਉਹ ਪਹਿਲਾਂ ਦੋਨੇ ਲੜਾਂ ਨੂੰ ਲਗਾ ਲਓ ਇੱਕ ਦੂਜੇ ਨਾਲ, ਉਹ ਬਾਅਦ ਪਤਲਾ ਕੱਖਾ ਕਰ ਗਿਆ ਉਹ ਕਿ ਅਖੀਰ ਕੇ ਜਦੋਂ ਥੋੜ੍ਹਾ ਜਿਹਾ ਕੱਪੜਾ ਰਹਿ ਜੇ ਉਹਨੂੰ ਖਿੱਚ ਕੇ ਲਗਾ ਲਓ। ਇੱਦਾਂ ਦੇਖ ਕੇ ਆਹ ਦੇਖੋ ਸ਼ੇਪ ਬਹੁਤ ਸੋਹਣੀ ਆ ਰਹੀ ਹੈਗੀ। ਅਤੇ ਕਈ ਵੀਰ ਕੀ ਕਰਦੇ ਹੈਗੇ, ਉਹ ਇੱਕ ਪੂਣੀ ਨਹੀਂ ਸਹੀ ਤਰੀਕੇ ਨਾਲ ਕਰਦੇ ਗੇ, ਇੱਕ ਲੜ ਨੂੰ ਜਿਹੜਾ ਕੱਸ ਕੇ ਨਹੀਂ ਲਗਾਉਂਦੇ। ਕਿ ਅਗਲਾ ਲੜ ਵੀ ਆਪਾਂ ਜਿਹੜਾ ਆਹ ਰਹਿ ਗਿਆ ਮਾੜਾ ਜਿਹਾ, ਇਹਨੂੰ ਆਪਾਂ ਬਾਹਰ ਛੱਡ ਲੈਣਾ ਹੈ। ਜੇ ਇਹਨੂੰ ਵਿੱਚ ਕਰਾਂਗੇ ਫਿਰ ਇਹ ਸ਼ੇਪ ਨਹੀਂ ਸਹੀ ਆਉਣੀ ਗੀ, ਇਹ ਆਪਾਂ ਬਾਅਦ 'ਚ ਵਿੱਚ ਕਰ ਲਾਂਗੇ। ਇਹਨੂੰ ਕੱਪੜੇ ਨੂੰ ਬਾਹਰ ਹੀ ਰਹਿਣ ਦਿਓ ਕਿ ਨਾ, ਕਿ ਇੱਦਾਂ ਕਰਕੇ ਲਗਾ ਲਓ। ਇਹ ਕੱਪੜਾ ਆਪਾਂ ਹੁਣ ਜਦੋਂ ਇਹ ਲੜ ਲਗਾ ਲਾਂਗੇ, ਅੱਗੋਂ ਬਾਅਦ ਨਾਲ ਦੀ ਨਾਲ ਵਿੱਚ ਸੈੱਟ ਕਰ ਸਕਦੇ ਹੈਗੇ।
ਜੇ ਆਪਾਂ ਉਹ ਵਿੱਚ ਕਰ ਗਏ ਸੀ ਉਹ ਨਾ ਫਿਰ ਸ਼ੇਪ ਦੇ ਵਿੱਚ ਗੜਬੜ ਆ ਜਾਂਦੀ ਹੈ। ਹਾਂਜੀ, ਕਿ ਅੱਗੋਂ ਬਾਅਦ ਆਪਣਾ ਇਹ ਅਖੀਰਲਾ ਲੜ ਆ ਗਿਆ ਕਿ ਇਹਨੂੰ ਵੀ ਆਪਾਂ ਉੱਦਾਂ ਹੀ ਸਾਫ਼ ਕਰ ਲੈਣਾ ਹੈਗਾ ਇੱਕ ਦੂਜੇ ਨਾਲ ਜੋੜ ਕੇ ਤੇ ਲੈ ਆ ਕੇ ਅਖੀਰਲੇ ਲੜ ਦੇ ਉੱਪਰ ਲਗਾ ਲੈਣਾ। ਇਹਦੇ ਵਲ ਵੀ ਆਪ ਹੀ ਪੈ ਜਾਣਗੇ ਜਦੋਂ ਆਪਾਂ ਲੜ ਸਾਫ਼ ਕਰਾਂਗੇ। ਕਿ ਮੂਹਰੋਂ ਸ਼ੇਪ ਸਾਫ਼ ਕਰਕੇ ਉਸ ਤੋਂ ਬਾਅਦ ਆਪਾਂ ਪਿਛਲੇ ਪਾਸੇ ਗਮਾਲੇ ਕੇ ਇਹਨੂੰ ਲਗਾ ਲੈਣਾ ਹੈ ਜੀ। ਕਿ ਲਗਾਉਣ ਤੋਂ ਬਾਅਦ ਥੋੜ੍ਹੀ ਥੋੜ੍ਹੀ ਮੋਟੀ ਸ਼ੇਪ ਸਹੀ ਕਰਨੀ ਹੈ ਕਿ ਬਾਜ ਨਾਲ ਆਪਾਂ ਜਿਹੜਾ ਅਖੀ ਪਹਿਲਾ ਲੜ ਲੱਗਿਆ ਸੀ ਉਹਨੂੰ ਆਪਾਂ ਚੱਕ ਕੇ ਸਹੀ ਕਰ ਲੈਣਾ। ਮੈਂ ਪਹਿਲੇ ਕਿ ਦੂਜੇ ਲੜ ਨੂੰ ਹੀ ਸਾਫ਼ ਕਰਦਾ ਹੁੰਦਾ ਕਿ ਆਪਣੀ ਸ਼ੇਪ ਚੈੱਕ ਕਰੋ ਕਿ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣਾ Dumala sahib ਕਿਵੇਂ ਸਜਿਆ ਜੀ।